हमने कह दिया है कि Agniveer स्कीम को हम कैंसिल कर देंगे, इंडिया की सरकार आएगी तो कैंसिल कर देंगे।
Rahul Gandhi ਨੇ ਇਹ ਸ਼ਬਦ ਖੰਨਾ ਦੇ ਪਿੰਡ ਰਾਮਗੜ੍ਹ ਸਰਦਾਰਾਂ 'ਚ ਸ਼ਹੀਦ Agniveer ਅਜੇ ਕੁਮਾਰ ਦੇ ਘਰ ਪਹੁੰਚ ਕੇ ਬੋਲੇ ਨੇ। Rahul Gandhi ਨੇ ਸ਼ਹੀਦ ਦੇ ਮਾਤਾ-ਪਿਤਾ ਅਤੇ ਉਹਨਾਂ ਦੀਆਂ ਛੇ ਭੈਣਾਂ ਨਾਲ ਮੁਲਾਕਾਤ ਕਰਕੇ ਸ਼ਹੀਦ ਨੂੰ ਸ਼ਰਧਾਂਜਲੀ ਦਿੱਤੀ, ਭਰੋਸਾ ਦਿੱਤਾ ਕਿ ਉਹ Agniveer ਸਕੀਮ ਨੂੰ ਖਤਮ ਕਰ ਦੇਣਗੇ। ਅਜੇ ਕੁਮਾਰ Agniveer ਸਕੀਮ ਤਹਿਤ ਭਰਤੀ ਹੋਏ ਅਤੇ ਜੰਮੂ ਕਸ਼ਮੀਰ 'ਚ ਡਿਊਟੀ ਦੌਰਾਨ ਸ਼ਹੀਦ ਹੋ ਗਏ ਸਨ।
हमने कह दिया है कि Agniveer स्कीम को हम कैंसिल कर देंगे, इंडिया की सरकार आएगी तो कैंसिल कर देंगे।
ਮਾਣ ਆ ਮੈਨੂੰ ਮੇਰੇ ਪੁੱਤ ਤੇ ਵੀ, ਮੈਨੂੰ ਜਿਹਨੇ ਮੇਰਾ ਦੁੱਖ ਆਣ ਕੇ ਘਰੇ ਬੈਠ ਕੇ ਸੁਣਿਆ। ਮੈਨੂੰ ਬਹੁਤ ਮਾਣ ਆ ਮੇਰੇ ਪੁੱਤ ਤੇ ਵੀ, ਮੈਨੂੰ ਜਿਹੜੇ ਮੈਨੂੰ ਆ ਕੇ ਮਿਲ ਕੇ ਗਏ ਨੇ।
ਕਿਹੋ ਜਿਹੀ ਗੱਲਬਾਤ ਕਰਕੇ ਇਹਨੂੰ ਕੀ ਭਰੋਸਾ ਦੇ ਕੇ?
ਭਰੋਸਾ ਦੇ ਕੇ ਗਏ ਆ ਵੀ ਜਿਹੜੀ Agniveer ਚਲਾਈ ਆ ਨਾ ਇਹਨਾਂ ਨੇ, ਮੋਦੀ ਨੇ, ਇਹ ਖਤਮ ਕਰਨੀ ਆ, ਵੀ ਇਹ ਕੋਈ ਗਾਹਾਂ ਨਾ ਇਦਾਂ ਦਾ ਕੰਮ ਹੋਵੇ ਬੱਚੇ ਨਾਲ ਕਿਸੇ।
ਉਹ ਇਹੀ ਕਹਿ ਕੇ ਗਏ ਨੇ ਵੀ ਜਿਹੜੀ Agniveer ਯੋਜਨਾ ਇਹ ਖਤਮ ਕਰਨਗੇ ਉਹ, ਕਿਉਂਕਿ ਜਿੱਦਾਂ ਛੇਆਂ ਕੁ ਮਹੀਨਿਆਂ ਦੀ ਟ੍ਰੇਨਿੰਗ, ਉਹ ਤੋਂ ਬਾਅਦ ਸਿੱਧਾ ਹੀ ਬਾਰਡਰ ਤੇ ਭੇਜ ਦਿੰਦੇ ਆ। ਬੱਚੇ ਦੀ ਟ੍ਰੇਨਿੰਗ ਘੱਟ ਹੁੰਦੀ ਆ। ਸ਼ਹੀਦ ਦੀ ਕੋਈ ਕੈਟਾਗਰੀ ਨਹੀਂ ਹੁੰਦੀ, ਇਹਨਾਂ ਨੇ ਕੈਟਾਗਰੀ 'ਚ ਵੰਡ ਦਿੱਤਾ ਹੈ ਸ਼ਹੀਦਾਂ ਨੂੰ। Agniveer ਯੋਜਨਾ ਬੰਦ ਕਰਾਂਗੇ ਵੀ ਸਾਡੀ ਸਰਕਾਰ ਆਉਂਦੀ ਹੈ। ਮਾਣ ਹੈ ਸਾਨੂੰ, ਚਲੋ ਸਾਡਾ ਭਰਾ ਸਾਨੂੰ ਕਦੇ ਵਾਪਸ ਤਾਂ ਨਹੀਂ ਮਿਲ ਸਕਦਾ, ਪਰ ਸਾਨੂੰ ਕੋਈ ਜਾਣਦਾ ਵੀ ਨਹੀਂ ਸੀਗਾ। ਅੱਜ ਸਾਡੇ ਭਰਾ ਦੇ ਕਰਕੇ ਸਾਨੂੰ ਇੰਨੀ ਦੁਨੀਆ ਜਾਣਦੀ ਹੈ। ਅਸੀਂ ਕਹਿੰਦੇ ਹਾਂ ਘਰ ਘਰ 'ਚ ਸਾਡੇ ਭਰਾ ਵਰਗਾ ਭਰਾ ਜਨਮ ਲਵੇ। ਮਾਣ ਆ ਸਾਨੂੰ ਸਾਡੇ ਭਰਾ ਤੇ।
ਹਾਂਜੀ, ਉਹਨਾਂ ਨੇ ਸਾਡੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਤੇ ਉਹ ਸਾਡੇ ਨਾਲ ਬੈਠ ਕੇ ਮੰਮੀ ਪਾਪਾ ਨਾਲ ਗੱਲ ਕਰਕੇ ਗਏ ਨੇ, ਸਾਡਾ ਦੁੱਖ ਸੁੱਖ ਸਾਂਝਾ ਕਰਕੇ ਗਏ ਨੇ ਤੇ Agniveer ਯੋਜਨਾ ਨੂੰ ਬੰਦ ਕਰਵਾਉਣ ਲਈ ਕਹਿ ਕੇ ਗਏ ਨੇ ਵੀ ਜਦੋਂ ਸਾਡਾ ਸਰਕਾਰ ਆਊਗੀ, ਅਸੀਂ ਇਹ ਯੋਜਨਾ ਨੂੰ ਬੰਦ ਕਰਾਂਗੇ।
ਮੇਰਾ ਬੇਟਾ ਅਜੇ ਕੁਮਾਰ ਸ਼ਹੀਦ ਹੋਇਆ ਰਜੌਰੀ, ਜੰਮੂ ਕਸ਼ਮੀਰ ਰਜੌਰੀ। ਹਾਂਜੀ, Rahul Gandhi ਆਏ, welcome. ਉਹ ਸਾਡੇ ਨਾਲ ਵਾਅਦਾ ਕਰਕੇ ਗਏ ਨੇ ਕਿ ਜਦੋਂ ਸਾਡੀ ਸਰਕਾਰ ਆਉਂਦੀ ਆ ਤਾਂ ਅਸੀਂ ਪੈਨਸ਼ਨ ਵਗੈਰਾ ਦੇਵਾਂਗੇ, ਬੇਟੀ ਨੂੰ ਨੌਕਰੀ ਵੀ ਦੇਵਾਂਗੇ, ਜਿਹੜੀ ਬਣ ਹੱਕ ਬਣਦਾ, ਜੋ ਵੀ ਸਹੂਲਤ ਰਹਿੰਦੀ ਹੈ ਵਾਂਝੀ, ਉਹ ਤੁਹਾਨੂੰ ਲੈ ਕੇ ਦੇਵਾਂਗੇ। ਜੋ ਵੀ ਤੁਹਾਡੇ ਹੱਕ ਨੇ ਬੇਟੇ ਦੇ ਜਾਇਜ਼, ਜੋ ਬਣਦੇ ਲੈ ਕੇ ਦੇਵਾਂਗੇ ਜੀ।